ਕੱਲ ਸ਼ਾਮ ਮਿਲਕ ਪਲਾਂਟ ਚੌਂਕ ਨੇੜੇ ਆਪਣੇ ਇੱਕ ਪੁਲ- ਅੰਮ੍ਰਿਤਸਰ ਪੁਲਿਸ, ਪੰਜਾਬ ਪੁਲਿਸ ਮੁਲਾਜ਼ਮ ਆਪਣੀ ਪ੍ਰਾਈਵੇਟ ਗੱਡੀ ਤੇ ਸਿਵਲ ਡਰੈਸ ਦੇ ਵਿੱਚ ਸੀਗੇ ਤੇ ਆਪਣੇ ਘਰੋਂ ਜਾ ਰਹੇ ਸੀਗੇ, ਤੋ ਉੱਥੋਂ ਜਦੋਂ ਫਲਾਈਓਵਰ ਤੋਂ ਉਤਰਨ ਲੱਗੇ ਤਾਂ ਪਿੱਛੇ ਤੋਂ ਕਿ- ਕੋਈ ਬਾਈਕ ਬੁਈਕ ਆਈ ਤੇ ਥੋੜਾ ਜਿਹਾ ਉਹਦੀ ਗੱਡੀ ਨਾਲ ਟੱਚ ਹੋ ਗਈ। ਤੋ ਇਹ ਇਨਸੀਡੈਂਟ ਕਰਕੇ ਥੋੜਾ ਜਿਹਾ ਉਹਨਾਂ ਦੇ ਵਿੱਚ ਝੜਪ ਹੋ ਗਈ ਸੀ। ਤੋ ਇਹ ਦੋ ਬੰਦੇ ਸੀਗੇ, ਤੋ ਉਹਨਾਂ ਨਾਲ ਥੋੜੀ ਹਾਥਾਪਾਈ ਆਪਣੇ ਮੁਲਾਜ਼ਮ ਦੀ ਹੋ ਗਈ ਸੀ, ਤੋ ਥੋੜੀ ਬਹੁਤ ਚੋਟ ਸੀ ਵੀ ਉਹਨੇ ਆਈ ਹੈ, ਤੋ ਆਪਣੇ ਨੰਦਾ ਹਸਪੀਟਲ ਵਿੱਚ ਭਰਤੀ ਕਰਾਇਆ ਗਿਆ ਸੀਗਾ। ਪਰ ਇਹੋ ਜੀ ਕੋਈ ਜ਼ਿਆਦਾ ਚੋਟ ਨਹੀਂ ਸੀਗੀ ਔਰ ਇਹ ਥੋੜਾ ਸਾ ਪਰਸਨਲ ਆਲਟਰਕੇਸ਼ਨ ਦਾ ਮਾਮਲਾ ਸੀਗਾ ਕਿ ਥੋੜਾ ਜਿਹਾ ਗੱਡੀਆਂ ਦੇ ਲੱਗਣੇ ਕਰਕੇ ਉਹਨਾਂ ਦੀ ਥੋੜੀ ਹਾਥਾਪਾਈ ਉੱਥੇ ਹੋ ਗਈ ਸੀ। ਜਿਹੜਾ ਆਪਾਂ ਮੀਡੀਆ ਵਿੱਚ ਪਾਇਆ ਹੋਇਆ ਹੈ ਕਿ ਉਹਦੀ ਪਿਸਟਲ ਛੀਨੀ ਹੈ, ਇਹ ਤੱਥ ਸਹੀ ਨਹੀਂ ਹੈਗੇ। ਉਹਦੀ ਪਿਸਟਲ ਬਿਲਕੁਲ ਸੇਫ ਹੈ ਤੇ ਉਹਦੇ ਕੋਲ ਹੀ ਹੈ, ਤੇ ਉਹ ਥੋੜਾ ਜਿਹਾ ਪਰਸਨਲ ਅਲਟਰਕੇਸ਼ਨ ਦਾ ਮਾਮਲਾ ਸੀਗਾ। ਹੁਣ ਉਹ ਬਾਕੀ ਸਭ ਠੀਕ ਹੈ।